ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਬੜਾ ਦੁੱਖ ਨਾਲ ਕਹਿਣਾ ਪੈ ਰਿਹਾ, ਇਹ ਪਿੰਡ ਜੈਦ ਦੀ ਵੀਡੀਓ ਹੈ। ਪਿੰਡ ਜੈਦ, ਇਹ ਬਿਲਕੁਲ ਇੱਧਰ ਨੂੰ ਰਾਮਪੁਰ ਵਾਲੀ ਸਾਈਡ ਨੂੰ, ਇੱਧਰ ਨੂੰ ਜਦੋਂ ਮੌੜ ਕੰਨੀ ਨੂੰ ਜਾਂਦੇ ਆ, ਵਿਚਾਲੇ ਜਿਹੇ ਪਿੰਡ ਦੇ ਆ ਗਿਆ, ਇੱਧਰ ਤਪੇ ਵਾਲੀ ਸਾਈਡਾਂ ਨੂੰ ਵਿਚਾਲੇ ਜਾ ਕੇ, ਯਾਨੀ ਕਿ ਹੋ ਸਕਦਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੋਵੇ, ਹੋ ਸਕਦਾ ਮਾਨਸਾ ਦਾ ਜਾਂ ਬਠਿੰਡੇ ਦਾ। ਇਹ ਪਿੰਡਾਂ ਦੇ ਵਿਚਾਲੇ ਹੱਦਾਂ ਆਈਆਂ ਤੇ ਜੈਦ ਪਿੰਡ, ਠੀਕ ਆ, ਸ਼ਾਇਦ ਬਠਿੰਡੇ ਦੀ ਹੈ। ਤਾਂ ਇਹ ਆ ਮੱਝ ਸੀਗੀ ਜੀ, ਥੋੜ੍ਹੀ ਜਿਹੀ ਜ਼ਮੀਨ ਦੇ ਮਾਲਕ ਹੈ, 2-2.5 ਕਿੱਲਿਆਂ ਦੇ। ਤੇ ਬੜੇ ਦੁੱਖ ਵਾਲੀ ਗੱਲ ਲੱਗੀ ਹੈ, ਜਵਾਕ ਬਹੁਤ ਚੰਗੀ ਮੱਝ ਤੇ ਬੜਾ ਲਿਮਟ ਲੁਮਟ ਬਣਾ ਕੇ ਲਿਆਂਦੀ ਸੀ ਇਹਨਾਂ ਨੇ, 3 ਲੱਖ ਰੁਪਇਆ ਲਾਇਆ ਸੀਗਾ, ਲਿਮਟ ਲੁਮਟ ਬਣਾ ਕੇ 2.5-3 ਲੱਖ ਰੁਪਏ ਦੀ ਮੱਝ ਲਿਆਂਦੀ ਸੀ ਪੂਰੀ ਤਨੋਂ ਮਨੋਂ ਵੀ ਐਂ ਵੀ ਮੂਹਰੇ ਚੱਲ ਜਿਵੇਂ ਜਵਾਕਾਂ ਨੂੰ ਹੁੰਦਾ ਵੀ ਮੇਲੇ ਮੂਲੇ ਵੀ ਲਾਵਾਂਗੇ ਆਪਾਂ, ਵੀ ਕੁਛ ਕੁ ਵੀ ਦੁੱਧ ਪਾਣੀ ਵੀ ਪਾਵਾਂਗੇ। ਤਾਂ ਇਹ ਮੱਝ ਦੀ ਅਚਾਨਚੱਕ ਡੈਥ ਹੋ ਗਈ ਬਈ, ਅਟੈਕ ਹੋ ਗਿਆ ਤੇ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾਂਦਾ। ਇਹਨਾਂ ਦਾ ਨੰਬਰ ਹੈਗਾ ਵੀਰੇ 95695 95695 27068, 9569527068 ਇਹ ਨੰਬਰ ਆ ਵੀਰੇ। ਤੇ ਝੱਲੇ ਨਹੀਂ ਜਾਂਦੇ ਵਿਚਾਰੇ, ਇਹਨਾਂ ਕੋਲੇ ਮੱਝ ਵੀ ਇਹੀ ਸੀਗੀ। ਤੁਹਾਨੂੰ ਪਤਾ 2-2.5 ਕਿੱਲਿਆਂ ਵਾਲੀ ਆ, ਪਹਿਲਾਂ ਵੀ ਖੁਰਲੀ ਦੇਖਣ ਨੂੰ ਤਾਂ ਐਂ ਲੱਗਦਾ ਵੀ ਬਹੁਤ ਹੈ, ਪਰ ਪੁਰਾਣੇ ਸਮੇਂ ਦੀਆਂ ਹੌਲੀ ਹੌਲੀ ਕੋਈ ਕਮਜ਼ੋਰੀਆਂ ਹੁੰਦੀਆਂ। ਹੁਣ ਬੱਚੇ ਦੀ ਜਿੱਦ ਦੇ ਉੱਤੇ ਇੱਕ ਮੱਝ ਇਹਨਾਂ ਨੇ ਲਿਆ ਕੇ ਦਿੱਤੀ ਸੀਗੀ ਜੀ। 2-2.5 ਕਿੱਲੇ ਤਾਂ ਬਹੁਤ ਔਖਾ, ਤੁਹਾਨੂੰ ਪਤਾ ਬਹੁਤ ਥੋੜ੍ਹੀ ਪੈਲੀ ਹੁੰਦੀ ਹੈ, ਕਿਉਂਕਿ ਆਮਦਨੀ ਆਪਾਂ ਨੂੰ 2-2.5 ਲੱਖ ਵਾਲੀ ਚੋਂ 2-2.5 ਲੱਖ ਦੀ ਆਮਦਨ ਹੁੰਦੀ ਹੈ 2-2.5 ਕਿੱਲਿਆਂ ਦੇ ਵਿੱਚੋਂ, ਓਨੀ ਕੁ ਬੱਚਿਆਂ ਦੀਆਂ ਫੀਸਾਂ ਫੂਸਾਂ ਤੇ ਲੱਗ ਜਾਂਦਾ। ਬਹੁਤ ਬੁਰਾ ਹਾਲ ਸੀਗਾ। ਤੇ ਇਹ ਮੇਲੇ ਵਾਲੇ ਦਿਨ ਦੀ ਗੱਲ ਆ ਵੀਰੇ, ਆਪਾਂ ਤੋਂ ਵੀ ਨਹੀਂ ਵੀਡੀਓ ਪਈ। ਤੇ ਗਰੀਬ ਪਰਿਵਾਰ ਹੈ, ਤਾਂ ਜ਼ਰੂਰ ਸਾਥ ਦਿਓ। ਨੰਬਰ ਤੁਹਾਨੂੰ ਦੇਤਾ, ਥੋੜ੍ਹਾ ਸਾਥ ਦੇਣ ਨਾਲ ਫਰਕ ਕੋਈ ਨਹੀਂ ਪੈਂਦਾ, ਪਰਮਾਤਮਾ ਉਦੋਂ ਵੀ ਦੁੱਗਣਾ ਤਿੱਗਣਾ ਦੇਊਗਾ। ਇਹ ਤਾਂ ਜੇ ਕਰੀਏ ਵੀ ਕੁਛ ਨਾ ਕੁਛ ਸਿਸਟਮ ਬਣਾ ਕੇ ਵੀ ਇਹ ਬੱਚੇ ਨੂੰ ਫੇਰ ਕੋਈ ਮੱਝ ਜੋਗਰੇ ਜਾਂ ਪੈਸੇ ਜਾਂ ਮੱਝ ਲੈ ਕੇ ਦਿੱਤੀ ਜਾਵੇ, ਤਾਂ ਧੰਨਵਾਦ ਆ ਬਹੁਤ ਬਹੁਤ ਵੀਰੇ। ਤੇ ਇਹ ਪਰਿਵਾਰ ਬਾਕੀ ਜਦੋਂ ਜਾ ਕੇ ਦੇਖੋਗੇ, ਉੱਥੇ ਤੁਹਾਨੂੰ ਪਤਾ ਲੱਗਣਾ ਵੀ ਵਾਕਈ ਗਰੀਬ ਪਰਿਵਾਰ ਹੀ ਆ, ਕੋਈ ਤਕੜੇ ਜ਼ਿਮੀਂਦਾਰ ਨਹੀਂ, ਕੋਈ 2-2.5 ਕਿੱਲਿਆਂ ਵਾਲੀ ਹੈ, ਹਨਾ। ਤੇ ਬੱਚੇ ਦਾ ਵੀ ਹਾਲ ਦੇਖਿਆ ਨਹੀਂ ਜਾਂਦਾ ਸੀ। ਤੇ ਇਹਨਾਂ ਦੇ ਘਰ ਦੇ ਵੀ ਸਾਰੇ ਬਹੁਤ ਯਾਰ ਸੀਰੀਅਸ ਮੈਟਰ ਆ, ਜਾਣੀ ਕਿ ਕਹਿਣ ਦਾ ਭਾਵ ਚੰਗੀ ਮੱਝ ਲਿਆਂਦੀ ਵਿਚਾਰੀ, ਉਹ ਵੀ ਐਂ ਅਟੈਕ ਹੋ ਗਿਆ ਜੀ, ਖਤਮ ਹੋ ਗਈ ਬਾਈ ਐਂ ਪਈ ਪਈ। ਬੜੇ ਦੁੱਖ ਲੱਗਿਆ ਜੀ। ਤਾਂ ਤੁਸੀਂ ਸਾਰੇ ਭਰਾਵਾਂ ਤੋਂ ਉਮੀਦ ਕਰਦੇ ਹਾਂ ਵੀ ਤੁਸੀਂ ਸਾਥ ਜ਼ਰੂਰ ਦਿਓ ਜੀ। ਪਿੰਡ ਜੈਦ ਹੈ ਜੀ।